ਜੋ ਜੋ ਸੁਪਨੇ ਤੋੜੇ ਮੈਂ ਮੈਂ ਹੈ ਸਾਰੇ ਗਿਣਦਾ ਹਾਂ। ਉਹ ਹਜੇ ਤੱਕ ਡਾਲਰ ਹੀ ਗਿਣਦੀ ਏ ਕਿ ਤੁਹਾਡਾ ਯਾਰ ਨਜ਼ਾਰੇ ਲੈਂਦਾਗਾ। ਉਹ ਗਲ ਨਾਲ ਲਾ ਲੈ ਗੈਰ ਉਸ ਨੇ ਪਿਆਰ ਮੇਰੇ ਨੂੰ ਮਾਰ ਕੇ ਠੇਡਾ। ਆ ਸ਼ਹਿਰ ਜਲੰਧਰ, ਆ ਪਿੰਡ ਲਾਵਲਪੁਰ, ਭੁੱਲ ਗਈ ਹੋਣੀ ਉਹ ਘੁੰਮਦੀ ਏ ਵਿੱਚ ਕੈਨੇਡਾ। ਸਲਾਮ ਅਲੈਕੁਮ ਜੀ। ਮੈਂ ਆਪਣੇ ਕੌਲ ਕਰਾਰ ਤੇ ਉਹਦੇ ਹਾਏ ਲਾਰੇ ਗਿਣਦਾ ਹਾਂ। ਆ ਲਓ ਜੀ, ਆ ਗਏ ਡਾਲਰ, ਆ ਗਏ ਡਾਲਰ। ਡਿੰਪੀ, ਲਵ you. ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆ। ਇੱਕ ਵਾਰੀ ਫਤਿਹ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਹਨੇ ਲਿਖਿਆ, ਮੇਰੇ ਭਰਾ ਨੇ। ਫਤਿਹ ਦਾ ਮਤਲਬ ਹੁੰਦਾ ਜਿੱਤ। ਉਹ ਫਤਿਹ ਨੂੰ ਫਤਿਹ ਫਤਿਹ ਕਹਿੰਦੀ ਸੀ, ਮੀਆਂ ਚੰਗੀ ਫਤਿਹ ਕਰਾ ਕੇ ਗਈ ਏ। ਇਹ ਨਾ ਸਮਝੀ ਹਰ ਗਿਆ ਹੋਣਾ, ਜਿੱਤਣਾ ਕਿੰਜ ਸਿਖਾ ਕੇ ਗਈ ਏ। ਜੋ ਹਰਦਮ ਖੜਦੇ ਨਾਲ ਓ ਯਾਰ, ਓ ਯਾਰ ਪਿਆਰੇ ਗਿਣਦਾ ਹਾਂ। ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆਂ। ਸਲਾਮ ਅਲੈਕੁਮ ਬੁਆ ਜੀ, ਠੀਕ ਹੋ? ਸਲਾਮ ਅਲੈਕੁਮ। ਆਓ ਸ਼ੰਕਰ ਜੀ, ਨਚਾਈਏ ਸਾਰਿਆਂ ਨੂੰ। ਕੀ ਕਹਿਣਾ ਹੈ? ਨੱਚੋਗੇ ਨਾ? ਹਾਂਜੀ, ਮੈਂ ਵੀ ਨੱਚੂੰਗਾ ਨਾਲ ਨਾਲ। ਆਓ ਜੀ। ਨਾ ਹੀਰ ਕਹੋ ਮੈਨੂੰ, ਅੜੀ ਮੈਂ ਗਏ। ਨਾ ਹੀਰ ਕਹੋ ਮੈਨੂੰ, ਮੈਂ ਰਾਂਝੇ ਦੀ ਬੰਜਲੀਆਂ, ਕੋਠੇ ਦੀ ਕੰਜਰੀ ਨਹੀਂ, ਮੈਂ ਸਾਈਆਂ ਦੀ ਕੰਜਰੀਆਂ। ਕੋਠੇ ਦੀ ਕੰਜਰੀ ਨਹੀਂ, ਨਾ ਹੀਰ ਕਹੋ ਮੈਨੂੰ, ਨਾ ਹੀਰ ਕਹੋ ਮੈਨੂੰ, ਮੈਂ ਰਾਂਝੇ ਦੀ ਬੰਜਲੀਆਂ, ਕੋਠੇ ਦੀ ਕੰਜਰੀ ਨਹੀਂ, ਮੈਂ ਸਾਈਆਂ ਦੀ ਕੰਜਰੀਆਂ।
ਦੀ ਕੰਜਰੀ ਨਹੀਂ, ਮੈਂ ਸਾਈਆਂ ਦੀ ਕੰਜਰੀ ਆਂ।
ਕੋਠੇ ਦੀ ਕੰਜਰੀ ਨਹੀਂ,
ਸਾਈਆਂ ਦੀ ਕੰਜਰੀ ਆਂ।
क्या आप अपना खोया प्यार पाना चाहते हैं? क्या लव मैरिज या इंटरकास्ट मैरिज में आ रही है समस्या? क्या किसी के दिल में अपनी मोहब्बत पैदा करना चाहते हैं? क्या आपके बच्चे आपके कहने से बाहर हैं? क्या काम कारोबार में बार बार नुकसान हो रहा? क्या आपका प्रेमी दे रहा है आपको धोखा? क्या किसी ने कर दिया है आप पर काला जादू? क्या आप सौतन और शत्रु से छुटकारा पाना चाहते हैं? क्या आप भी जाना चाहते हैं विदेश या नहीं मिल पा रही पीआर? क्या डाइवोर्स प्रॉब्लम, मनी प्रॉब्लम या जानना चाहते हैं अपना लकी लॉटरी नंबर? तो देरी ना करें, अभी संपर्क करें।
ਬਾਬਾ ਸਮਰਜੀਤ ਸਮਰਾਟ। ਫੋਨ ਨੰਬਰ ਹੈ nine seven seven nine eight double two seven two eight।